ਇਸ ਵੇਲੇ ਦੀ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖਨੌਰੀ ਬਾਰਡਰ ਦੇ ਉੱਤੇ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਸੀ ਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਮੀਟਿੰਗ 'ਚ ਸ਼ਾਮਿਲ ਹੋਣ ਦੇ ਲਈ ਚੰਡੀਗੜ੍ਹ ਪਹੁੰਚਦੇ ਨੇ, ਜਿੱਥੇ ਗਿਆਰਾਂ ਵਜੇ ਮੀਟਿੰਗ ਸ਼ੁਰੂ ਹੁੰਦੀ ਹੈ ਤੇ ਚਾਰ ਵਜੇ ਤੱਕ ਇਹ ਮੀਟਿੰਗ ਚੱਲਦੀ ਹੈ। ਤੇ ਉਸ ਤੋਂ ਬਾਅਦ ਲਗਾਤਾਰ ਮੀਟਿੰਗ ਦੇ ਦੌਰਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਭਾਰੀ ਸੁਰੱਖਿਆ ਫੋਰਸ ਲਗਾ ਦਿੱਤੀ ਜਾਂਦੀ ਹੈ ਤੇ ਕਿਆਸਰਾਈਆਂ ਇਹ ਸਨ ਕਿ ਵੱਡਾ ਐਕਸ਼ਨ ਕਿਸੇ ਵੀ ਮੋਰਚੇ ਦੇ ਉੱਤੇ ਹੋ ਸਕਦਾ ਹੈ। ਤੇ ਜੇਕਰ ਗੱਲ ਖਨੌਰੀ ਮੋਰਚੇ ਦੀ ਕੀਤੀ ਜਾਵੇ ਤਾਂ ਖਨੌਰੀ ਮੋਰਚੇ ਤੇ ਲਗਾਤਾਰ ਅਨਾਉਂਸਮੈਂਟਾਂ ਵੀ ਕਿਸਾਨ ਕਰਦੇ ਨਜ਼ਰ ਆਏ ਕਿ ਕਿਸਾਨਾਂ ਦੇ ਉੱਤੇ ਐਕਸ਼ਨ ਹੋਣ ਜਾ ਰਿਹਾ ਹੈ ਤੇ ਵੱਡੀ ਗਿਣਤੀ 'ਚ ਅਪੀਲ ਵੀ ਕੀਤੀ ਜਾ ਰਹੀ ਸੀ ਬਾਕੀ ਲੋਕਾਂ ਨੂੰ ਕਿ ਹੁਮ ਹਮਾ ਕੇ ਜਿਹੜਾ ਨੇ ਖਨੌਰੀ ਬਾਰਡਰ ਪਹੁੰਚਿਆ ਜਾਵੇ। ਤੇ ਸਭ ਦੇ ਦਰਮਿਆਨ ਜਿੱਥੇ ਸਭ ਤੋਂ ਪਹਿਲਾਂ ਤਸਵੀਰਾਂ ਮੋਹਾਲੀ ਤੋਂ ਸਾਹਮਣੇ ਆਈਆਂ, ਮੋਹਾਲੀ ਦੇ ਵਿੱਚ ਜਦੋਂ ਕਿਸਾਨ ਆਗੂ ਮੀਟਿੰਗ ਖਤਮ ਹੋਣ ਤੋਂ ਬਾਅਦ ਪਹੁੰਚਦੇ ਨੇ ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈ। ਤੇ ਹੁਣ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖਨੌਰੀ ਬਾਰਡਰ ਦੇ ਉੱਤੇ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਪੁਲਿਸ ਦੇ ਵੱਲੋਂ ਮੋਰਚਾ ਖਾਲੀ ਕਰਵਾ ਲਿਆ ਗਿਆ ਹੈ। ਜੀ ਹਾਂ, ਠੀਕ ਤੁਣੇ ਸੁਣਿਆ ਤੁਸੀਂ, ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਮੋਰਚਾ ਖਾਲੀ ਕਰਵਾ ਲਿਆ ਗਿਆ ਹੈ। ਡੀਆਈਜੀ ਮਨਦੀਪ ਸਿੱਧੂ ਹੋਰਾਂ ਦੇ ਵੱਲੋਂ ਉੱਥੇ ਜਾ ਕੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਤੇ ਕਿਹਾ ਗਿਆ ਤੁਸੀਂ ਤਿੰਨ ਸੌ ਤੇ ਅਸੀਂ ਤਿੰਨ ਹਜ਼ਾਰ ਹਾਂ, ਕਿਸੇ ਤਰੀਕੇ ਦੇ ਨਾਲ ਕਿ ਟਕਰਾਅ ਨਾ ਕੀਤਾ ਜਾਵੇ, ਅਸੀਂ ਨਹੀਂ ਚਾਹੁੰਦੇ ਕਿਸਾਨਾਂ ਦੀਆਂ ਪੱਗਾਂ ਉਤਰਨ, ਸਾਨੂੰ ਆਪਣੇ ਬਾਪੂਆਂ ਦੇ ਉੱਤੇ ਕਾਰਵਾਈ ਕਰਨੀ ਪਵੇ, ਚੁੱਪ ਚਪੀਤੇ ਬੱਸਾਂ 'ਚ ਬਹਿ ਜਾਓ। ਤੇ ਅੱਜ ਕਨਫਰਮ ਹੈ ਕਿ ਇੱਕ ਸੌ ਇੱਕ ਪਰਸੈਂਟ ਅਸੀਂ ਮੋਰਚਾ ਖਾਲੀ ਕਰਵਾਵਾਂਗੇ। ਤੇ ਉਸ ਤੋਂ ਬਾਅਦ ਧੱਕਾ ਮੁੱਕੀ ਵੀ ਦਿਖਾਈ ਦਿੱਤੀ ਤੇ ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਮੋਰਚਾ ਖਾਲੀ ਕਰਵਾ ਲਿਆ ਗਿਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿਸਾਨਾਂ ਦੇ ਉੱਤੇ ਐਕਸ਼ਨ ਦੇਖਣ ਨੂੰ ਮਿਲਿਆ ਹੈ ਤੇ ਖਨੌਰੀ ਮੋਰਚਾ ਜਿਹੜਾ ਖਾਲੀ ਕਰਵਾ ਲਿਆ ਗਿਆ ਹੈ। ਪਹਿਲਾ ਐਕਸ਼ਨ ਮੋਹਾਲੀ ਦੇ ਵਿੱਚ ਦੇਖਣ। ਤਾਂ ਇਸ ਪੂਰੀ ਖਬਰ ਤੇ ਹੋਰ ਗੱਲਬਾਤ ਕਰਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਕਿਸਾਨ ਆਗੂ ਗੁਰਮੀਤ ਸਿੰਘ ਮਹਿਮਾ ਜੀ। ਮਹਿਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਧੰਨਵਾਦ ਜੀ ਹਮਦਰਦ ਟੀਵੀ ਦਾ, ਸਾਡੇ ਕਿਸਾਨਾਂ ਦੀ ਗੱਲਬਾਤ ਤੁਸੀਂ ਲਗਾਤਾਰ ਦਰਸ਼ਕਾਂ ਤੱਕ ਪਹੁੰਚਾ ਰਹੇ ਜੇ।
ਹੂੰ ਮਹਿਮਾ ਜੀ, ਅੱਜ ਦੇਖਣ ਨੂੰ ਮਿਲਿਆ ਕਿ ਕਿਸਾਨਾਂ ਦੀ ਇੱਕ ਪਾਸੇ ਤਾਂ ਮੀਟਿੰਗ ਚੱਲ ਰਹੀ ਸੀ, ਦੂਸਰੇ ਪਾਸੇ ਐਕਸ਼ਨ ਦੀ ਤਿਆਰੀ ਕਿਸਾਨਾਂ ਦੇ ਉੱਤੇ ਹੋ ਰਹੀ ਸੀ ਤੇ ਐਕਸ਼ਨ ਸ਼ਾਮ ਹੁੰਦੇ ਹੁੰਦੇ ਹੋ ਵੀ ਗਿਆ, ਮੋਰਚਾ ਖਾਲੀ ਕਰਵਾ ਲਿਆ ਗਿਆ ਖਨੌਰੀ ਦਾ।
ਹਾਂਜੀ ਆ ਵੇਖੋ ਜੀ, ਜਿਹੜਾ ਮੋਰਚਾ ਚੱਲ ਰਿਹਾ ਸੀ ਕਿਸਾਨਾਂ ਦੀਆਂ ਮੰਗਾਂ ਦੇ ਸੀ, ਕਿਸਾਨਾਂ ਦੀਆਂ ਜਮਹੂਰੀ ਮੰਗਾਂ ਨੇ ਔਰ ਪੂਰੇ ਭਾਰਤ ਦੀਆਂ ਮੰਗਾਂ ਨੇ, ਔਰ ਜਿਹੜਾ ਮੋਰਚੇ ਲਾਏ ਗਏ ਸੀ ਉਹ ਵੀ ਰੋਕੇ ਸਰਕਾਰ ਨੇ ਰੋਕੇ ਗਏ, ਸੜਕਾਂ ਅੱਗੋਂ ਰੋਕੀਆਂ, ਦਿੱਲੀ ਨਹੀਂ ਜਾਣ ਦਿੱਤਾ ਗਿਆ। ਦਿੱਲੀ ਦੇਸ਼ ਦੀ ਰਾਜਧਾਨੀ ਹੈ, ਕਿਸਾਨਾਂ ਦਾ ਰਾਈਟ ਹੈ, ਅਧਿਕਾਰ ਹੈ ਜਿਹੜਾ ਕਾਨੂੰਨੀ ਤੌਰ ਤੇ ਕਿ ਅਸੀਂ ਆਪਦਾ ਸੰਘਰਸ਼ ਕਰ ਸਕਦੇ ਹਾਂ, ਪਰ ਉਹ ਸੰਘਰਸ਼ ਕਰਨ ਦਾ ਅਧਿਕਾਰ ਪਹਿਲਾਂ ਖੋਇਆ, ਅੱਜ ਜਿਹੜਾ ਜਿੱਥੇ ਕਰ ਰਿਹਾ ਸੀ ਉਹ ਵੀ ਅਧਿਕਾਰ ਖੋਲਿਆ। ਔਰ ਸਭ ਤੋਂ ਵੱਡੀ ਮਾੜੀ ਗੱਲ ਜਿਹੜੀ ਇਹ ਕੀਤੀ ਸਰਕਾਰ ਨੇ ਕਿ ਮੀਟਿੰਗ ਲਈ ਚੰਡੀਗੜ੍ਹ ਬੁਲਾ ਕੇ ਔਰ ਵਿੱਚ ਪੰਜਾਬ ਸਰਕਾਰ ਵੀ ਸ਼ਾਮਲ ਹੈ ਔਰ ਕੇਂਦਰ ਸਰਕਾਰ ਵੀ ਸ਼ਾਮਲ ਹੈ, ਔਰ ਦੋਵਾਂ ਸਰਕਾਰਾਂ ਨੇ ਚੰਡੀਗੜ੍ਹ ਕਿਸਾਨਾਂ ਨੂੰ ਬੁਲਾ ਕੇ, ਆਗੂਆਂ ਨੂੰ ਬੁਲਾ ਕੇ ਉੱਥੇ ਅਰੈਸਟ ਕਰ ਲਿਆ। ਔਰ ਉਸ ਤੋਂ ਬਾਅਦ ਜਿਹੜਾ ਕਿਸਾਨ ਖਨੌਰੀ ਬਾਰਡਰ ਤੇ ਸ਼ਾਂਤਮਈ ਬੈਠੇ ਹੋਏ ਨੇ, ਅੰਦੋਲਨ ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਅਰੈਸਟ ਕੀਤਾ ਜਾ ਰਿਹਾ ਹੈ ਔਰ ਮੋਰਚਾ ਜਿਹੜਾ ਚੁਕਾਇਆ ਜਾ ਰਿਹਾ ਹੈ। ਇੱਕ ਅਸੀਂ ਕਹਾਂਗੇ ਕਿ ਇਹਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਨਿਖੇਧੀ ਕਰਦੇ ਹਾਂ ਔਰ ਇਹ ਪੂਰਾ ਸਰਕਾਰ ਜਿਹੜੀ ਜਾਬਰ ਤੇ ਉਤਰੀ ਹੋਈ ਹੈ ਕਿ ਕਿਸਾਨਾਂ ਦੀਆਂ ਜਿਹੜੀ ਅਗਲੀ ਗੱਲ ਆ ਕਿ ਜਿਹੜੀ ਉਹ ਕੌਮੀ ਖੇਤੀ ਨੀਤੀ ਲਿਆਏ ਨੇ, ਪਹਿਲਾਂ ਬਿੱਲ ਲਿਆਏ ਸੀ ਨਵੇਂ, ਉਦੋਂ ਬਾਅਦ ਵਪਾਰ ਮੁਕਤ ਸਮਝੌਤਾ ਆ ਗਿਆ, ਜਾਣੀ ਕਿ ਕਿਸਾਨਾਂ ਦੀ ਜ਼ਮੀਨ ਜਿਹੜੀ ਕਾਰਪੋਰੇਟਾਂ ਨੂੰ ਦੇਣ ਲਈ ਏਜੰਡਾ ਦੋਵਾਂ ਸਰਕਾਰਾਂ ਦਾ, ਉਸ ਨੂੰ ਲਾਗੂ ਕਰਨ ਲਈ ਜਿਹੜਾ ਇਹ ਜਿਹੜਾ ਫੂਡ ਦਾ ਪੂਰਾ ਕਾਰੋਬਾਰ ਵੀ ਉਹਨਾਂ ਨੂੰ ਦੇਣਾ ਹੈ, ਇਹ ਤੇ ਇਹਨੂੰ ਅੱਗੇ ਵਧਾ ਰਹੀ ਹੈ। ਇਸ ਕਰਕੇ ਜਿਹੜੇ ਕਿਸਾਨਾਂ ਦੇ ਜਿਹੜੇ ਮੰਗਾਂ ਨਹੀਂ ਮੰਨ ਰਹੀ ਔਰ ਕਿਸਾਨਾਂ ਦੇ ਮੋਰਚੇ ਜਿਹੜੇ ਸਮਾਪਤ ਕੀਤੇ ਗਏ ਨੇ, ਚੁਕਾਏ ਗਏ ਨੇ, ਜ਼ਬਰ ਕੀਤਾ ਗਿਆ ਕਿਸਾਨਾਂ ਦੇ।
ਹੂੰ ਤੇ ਮਹਿਮਾ ਜੀ, ਪਹਿਲਾਂ ਐਸਕੇਐਮ ਦੇ ਉੱਤੇ ਐਕਸ਼ਨ, ਹੁਣ ਗੈਰ ਰਾਜਨੀਤਿਕ ਦੇ ਉੱਤੇ ਐਕਸ਼ਨ। ਪਹਿਲਾਂ ਐਸਕੇਐਮ ਦੇ ਉੱਤੇ ਐਕਸ਼ਨ ਇਸ ਤਰੀਕੇ ਕਿ ਤੁਸੀਂ ਕਾਲ ਦਿੱਤੀ ਪੰਜ ਤਰੀਕ ਨੂੰ ਚੰਡੀਗੜ੍ਹ ਕੂਚ ਕਰਨ ਦੀ, ਤਾਂ ਉਸ ਤੋਂ ਪਹਿਲਾਂ ਹੀ ਡਿਟੇਨ ਕਰ ਲਏ ਗਏ ਵੱਡੇ ਕਿਸਾਨ ਆਗੂ, ਚਾਹੇ ਉਹ ਜੋਗਿੰਦਰ ਉਗਰਾਹਾਂ ਹੋਣ, ਰਾਜੇਵਾਲ ਹੋਣ, ਚਾਹੇ ਹੋਰ ਜਿੰਨੇ ਵੱਡੇ ਕਿਸਾਨ ਆਗੂ ਨੇ ਐਸਕੇਐਮ ਦੇ, ਡਾਕਟਰ ਦਰਸ਼ਨਪਾਲ ਹੋਰੀ। ਇਸੇ ਤਰਜ਼ ਦੇ ਉੱਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਗੈਰ ਰਾਜਨੀਤਿਕ ਨੇ ਉਹਨਾਂ ਦੇ ਉੱਤੇ ਐਕਸ਼ਨ ਹੋਇਆ। ਕੀ ਲੱਗਦਾ ਨਹੀਂ ਕਿ ਜਿਹੜਾ ਕਿਸਾਨ ਆਪਸ 'ਚ ਪਾਟੋ ਧਾੜ ਹੋ ਰਹੇ ਸੀ, ਇੰਨਾ ਲੰਬਾ ਵਕਫਾ ਹੋ ਗਿਆ, ਮੀਟਿੰਗਾਂ ਤੇ ਮੀਟਿੰਗਾਂ, ਏਕੇ ਦੀਆਂ ਮੀਟਿੰਗਾਂ ਕਰ ਰਹੇ ਹਾਂ ਜੀ, ਅਸੀਂ ਏਕਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਏਕਾ ਹੋ ਜਾਏਗਾ, ਅਸੀਂ ਹਜੇ ਮੋਰਚੇ 'ਚ ਇਕੱਠੇ ਨਹੀਂ ਹੋਵਾਂਗੇ, ਅਸੀਂ ਆਹ ਨਹੀਂ ਕਰਾਂਗੇ, ਤਾਂ ਉਹ ਜਿਹੜਾ ਦੋ ਫਾੜ ਹੋਏ ਕਿਸਾਨ ਜਥੇਬੰਦੀਆਂ ਘੁੰਮ ਰਹੀਆਂ ਸੀ, ਉਸ ਦਾ ਫਾਇਦਾ ਹੁਣ ਸਰਕਾਰਾਂ ਚੱਕ ਰਹੀਆਂ ਨੇ?
ਆ ਵੇਖੋ ਜੀ, ਇਹ ਤਾਂ ਹੈਗਾ ਠੀਕ ਗੱਲ ਤੁਹਾਡੀ ਬਿਲਕੁਲ ਕਿ ਜਦੋਂ ਮੋਰਚਾ ਲਾਇਆ ਗਿਆ ਸੀ ਉਦੋਂ ਹੀ ਜਿਹੜਾ ਇੱਕ ਦੂਜੇ ਮੋਰਚੇ ਤੇ ਥੋੜੀ ਗੱਲਬਾਤ ਆਈ, ਉਸ ਤੋਂ ਬਾਅਦ ਵੀ ਜਿੰਨਾ ਕੁ ਜ਼ਬਰ ਇਹਨਾਂ ਮੋਰਚਿਆਂ ਤੇ ਹੋਇਆ, ਪਰ ਫਿਰ ਵੀ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਦੇ ਪੱਖ 'ਚ ਖੜਿਆ। ਉਸ ਤੋਂ ਬਾਅਦ ਵੀ ਜਿਹੜਾ ਬਹੁਤ ਨਿੱਕੀਆਂ ਗੱਲਾਂ ਤੇ ਡਿਫਰੈਂਸ ਸੀ ਜਿਹੜੇ ਇਕੱਠੇ ਨਾ ਹੋਣ ਦੇ, ਉਹ ਬਾਹਲੇ ਵੱਡੇ ਨਹੀਂ ਸੀ, ਏਕਤਾ ਹੋ ਜਾਣੀ ਚਾਹੀਦੀ ਸੀ ਔਰ ਸੰਘਰਸ਼ ਜਿਹੜਾ ਇਕਜੁੱਟ ਅੱਗੇ ਵਧਣਾ ਚਾਹੀਦਾ ਸੀ। ਪਰ ਅਸੀਂ ਵੇਖਣ ਨੂੰ ਲੱਗਦਾ ਹੈ, ਸਾਨੂੰ ਲੱਗਦਾ ਕਿ ਅਸੀਂ ਅੱਡ ਅੱਡ ਆ, ਉਹਨਾਂ ਨੂੰ ਲੱਗਦਾ ਹੋ ਸਕਦਾ ਅੱਡ ਅੱਡ ਆ, ਪਰ ਸਰਕਾਰ ਨੇ ਜਦੋਂ ਜ਼ਬਰ ਹੁਣ ਢਾਇਆ ਸ਼ੁਰੂ ਕੀਤਾ ਤਾਂ ਉਦੋਂ ਦੇਖੋ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਤੇ ਉਸ ਤੋਂ ਬਾਅਦ ਇਸ ਇਸ ਮੋਰਚੇ ਤੇ ਪੰਜਾਬ ਦੇ ਸਾਰੇ ਹੀ ਜਿਹੜੇ ਫਰੰਟ ਨੇ, ਐਸਕੇਐਮ, ਗੈਰ ਰਾਜਨੀਤਿਕ ਦੂਜਾ ਮੋਰਚਾ ਹੋ ਗਿਆ, ਸਾਰਿਆਂ ਨੂੰ ਇਹ ਇੱਕੋ ਹੀ ਲਿਆ ਹੈ ਕਿ ਇਹ ਇੱਕੇ ਤਰ੍ਹਾਂ ਹੀ ਸੰਘਰਸ਼ ਕਰ ਰਹੇ ਨੇ ਤੇ ਇਹਨਾਂ ਨੂੰ ਇੱਕੇ ਤਰ੍ਹਾਂ ਹੀ ਰੋਕਿਆ ਜਾਵੇ। ਔਰ ਵੱਡੀ ਗੱਲ ਜਿਹੜਾ ਜ਼ਬਰ ਕੀਤਾ ਜਾ ਰਿਹਾ ਉਹਦਾ ਇੱਕ ਇਕੱਲਾ ਇਹ ਸਾਡਾ ਅੱਡ ਅੱਡ ਹੋਣਾ ਨਹੀਂ, ਉਹਦਾ ਜਿਹੜਾ ਹੈਗਾ ਇਹ ਸਰਕਾਰ ਉਹ ਲੈਂਦੀ ਏ ਕਿ ਜਦੋਂ ਪਿਛਲੇ ਬਿੱਲ ਅਸੀਂ ਲਿਆਂਦੇ ਨੇ ਉਦੋਂ ਪੰਜਾਬ ਨੇ ਅਗਵਾਈ ਕੀਤੀ ਔਰ ਅੰਦੋਲਨ ਫੈਲਿਆ, ਪੰਜਾਬ 'ਚ ਫੈਲਿਆ, ਪੰਜਾਬ ਤੋਂ ਬਾਅਦ ਅੱਗੇ ਫੈਲਦਾ ਗਿਆ ਭਾਰਤ 'ਚ, ਭਾਰਤ ਤੋਂ ਅੱਗੇ ਫੈਲਿਆ ਪੂਰੇ ਵਿਸ਼ਵ 'ਚ ਫੈਲਿਆ, ਸਤਾਈ ਅਠਾਈ ਜਿਹੜੇ ਦੇਸ਼ਾਂ 'ਚ, ਯੂਰਪ 'ਚ ਹੋਇਆ ਅੰਦੋਲਨ।
ਕਿ ਇਹ ਜਿਹੜਾ ਹੁਣ ਅੰਦੋਲਨ ਭਾਵੇਂ ਥੋੜਾ ਥੋੜਾ ਚੱਲ ਰਿਹਾ, ਗੱਲ ਏਕੇ ਵੱਲ ਵੱਧ ਰਹੀ, ਥੋੜਾ ਮੀਟਿੰਗਾਂ ਦਾ ਸੱਦਾ ਦਿੱਤਾ। ਔਰ ਜਦੋਂ ਹੁਣ ਕੌਮੀ ਖੇਤੀ ਨੀਤੀ ਲਾਗੂ ਕਰਨੀ ਹੈ ਭਾਰਤ 'ਚ ਸਰਕਾਰ ਨੇ, ਤੇ ਉਹਦੇ 'ਚ ਜਿਹੜਾ ਮੰਡੀਆਂ ਖਤਮ ਹੋਣੀਆਂ ਨੇ, ਕਿਸਾਨਾਂ ਦਾ ਕਈ ਕੁਛ ਜਿਹੜਾ ਹਮਲਾ ਵੱਡਾ, ਤਾਂ ਉਹਦੇ ਤੋਂ ਪਹਿਲਾਂ ਇਹ ਇੱਕੇ ਜੁੱਟ ਜਿਹੜੀ ਮੂਵਮੈਂਟ, ਕਿਸਾਨ ਮੂਵਮੈਂਟ ਹੈ, ਉਹਨੂੰ ਦਬਾਉਣ ਲਈ ਇਹ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹਦੇ 'ਚੋਂ ਸਰਕਾਰ ਇਹ ਨਾ ਸਮਝੇ ਕਿ ਇਹ ਕਿਸਾਨ ਅੱਡ ਅੱਡ ਰਹਿਣਗੇ, ਇਹ ਇਹ ਸਰਕਾਰ ਦੇ ਇਸ ਕਦਮ ਨਾਲ ਜਿਹੜੀ ਏਕਤਾ ਵਧੇਗੀ ਔਰ ਏਕਤਾ ਤੋਂ ਅਗਲਾ ਜਿਹੜਾ ਸੰਘਰਸ਼ ਹੋਵੇਗਾ,
ਹੂੰ
ਸਰਕਾਰ ਭੁੱਲ ਜੇ ਕਿ ਇਸ ਤੋਂ ਬਾਅਦ ਜਿਹੜਾ ਸੰਘਰਸ਼ ਖਤਮ ਹੋ ਜਾਣਗੇ। ਜਿਵੇਂ ਜ਼ਬਰ ਹੋਵੇਗਾ ਉਦਾਂ ਹੀ ਜਿਹੜੇ ਕਿਸਾਨ ਇਕੱਠੇ ਹੋਣਗੇ, ਫਿਰ ਜਿਹੜੇ ਸੰਘਰਸ਼ ਉੱਠਣਗੇ।
ਕਿ ਹੁਣ ਅਸੀਂ ਇਹ ਮੰਨ ਕੇ ਚੱਲੀਏ ਕਿ ਜਿਹੜੀਆਂ ਜਥੇਬੰਦੀਆਂ ਪੰਜਾਬ ਚੋਂ ਦੋ ਹਜ਼ਾਰ ਵੀਹ ਦੇ ਵਿੱਚ ਬਹੀਰਾਂ ਕੱਟ ਕੇ ਦਿੱਲੀ ਗਈਆਂ, ਫੇਰ ਇੱਕ ਮੰਚ ਤੇ ਇਕੱਠੀਆਂ ਦਿਖਣਗੀਆਂ, ਖਾਸ ਕਰਕੇ ਅੱਜ ਜੋ ਐਕਸ਼ਨ ਹੋਇਆ?
ਜ਼ਰੂਰ ਜੀ ਜ਼ਰੂਰ, ਸਰਕਾਰ ਦੇ ਇਸ ਜਾਬਰ ਜਿਹੜਾ ਪੰਜਾ ਵਰਤ
ਹੂੰ
ਇੱਕ ਹੋਣਗੀਆਂ। ਇਹ ਸਾਡੀਆਂ ਮੰਗਾਂ ਇਕੱਠੀਆਂ ਸੀ, ਥੋੜੇ ਬਾਹਲੇ ਨਿੱਕੀਆਂ ਗੱਲਾਂ ਤੇ ਮਤਭੇਦ ਸਨ, ਕੋਈ ਬਾਹਲੇ ਵੱਡੇ ਨਹੀਂ। ਅਸੀਂ ਇੱਕ ਦੂਜੇ ਦੀ ਵੱਡੀ ਸਪੋਰਟ ਕਰਦੇ ਰਹੇ ਹਾਂ। ਜਿਹੜੀਆਂ ਹੈਗੀਆਂ ਸੀ ਉਹਦੇ ਤੇ ਚਰਚਾ, ਏਕਤਾ ਮਤੇ ਪਏ, ਵੱਡੇ ਇਕੱਠ ਹੋਏ ਲਗਾਤਾਰ, ਤੁਸੀਂ ਵੇਖ ਰਹੇ ਜੇ। ਤਾਂ ਜਿਹੜੀ ਆ ਲਾਸਟ ਮੀਟਿੰਗ ਹੋਈ ਉਹਦੇ ਚ ਏਕਤਾ ਲਗਭਗ ਸਿਰੇ ਚੜ ਗਈ ਸੀ ਥੋੜੇ
ਹੂੰ
ਉਦੋਂ ਬਾਅਦ ਕੇਂਦਰ ਸਰਕਾਰ ਨੇ ਇੱਕ ਮੀਟਿੰਗ ਦੇ ਕੇ ਉਹ ਸਾਡੀ ਏਕਤਾ ਨੂੰ ਰੋਕਿਆ, ਔਰ ਉਸ ਤੋਂ ਬਾਅਦ ਜਿਹੜਾ ਮੀਟਿੰਗਾਂ ਦੇ ਰਾਹੀਂ ਕਿਸਾਨਾਂ ਨੂੰ ਉਲਝਾ ਕੇ ਹੁਣ ਜਿਹੜਾ ਵੱਡਾ ਹਮਲਾ ਕਰਤਾ ਕਿਸਾਨ ਲਹਿਰ ਤੇ। ਅਸੀਂ ਮੰਨਦੇ ਆ ਕਿ ਇਹ ਪੂਰਾ ਇਕੱਲੇ ਕਿਸਾਨ ਆਗੂਆਂ ਤੇ ਜਾਂ ਖਨੌਰੀ ਸ਼ੰਭੂ ਤੇ ਨਹੀਂ ਹਮਲਾ, ਇਹ ਸਾਡੀ ਪੂਰੀ ਜਿਹੜੀ ਕਿਸਾਨ ਲਹਿਰ ਹੈ ਉਸ ਤੇ ਹਮਲਾ ਹੈ ਕਿ ਇਸ ਕਿਸਾਨ ਲਹਿਰ ਨੂੰ ਖਤਮ ਕਰਕੇ ਫਿਰ ਜਿਹੜਾ ਕਾਰਪੋਰੇਟਾਂ ਦਾ ਏਜੰਡਾ ਜਿਹੜਾ ਉਹ ਲਾਗੂ ਕੀਤਾ ਜਾਵੇ।
ਜੀ, ਤਾਂ ਹੁਣ ਅਗਲਾ ਅਗਲੀ ਰਣਨੀਤੀ ਕੀ ਰਹੇਗੀ ਐਸਕੇਐਮ ਦੀ? ਕਿਉਂਕਿ ਐਸਕੇਐਮ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਏਕਤਾ ਤਾਂ ਹੋ ਗਈ ਹੈ, ਹੁਣ ਐਸਕੇਐਮ ਦੇ ਆਗੂ ਤਾਂ ਜਿਹੜੇ ਨੇ ਉਹ ਬਾਹਰ ਨੇ, ਆਪਾਂ ਕਹਿ ਕੇ ਚੱਲੀਏ ਤੇ ਉਹਨਾਂ ਦੇ ਵੱਲੋਂ ਵੀ ਕਾਲ ਦਿੱਤੀ ਗਈ ਹੈ ਵਿਧਾਨ ਸਭਾ ਦਾ ਘਿਰਾਓ ਕਰਨ ਦੀ, ਤੇ ਕੱਲ ਚਿੱਠੀ ਲਿਖੀ ਗਈ ਚੰਡੀਗੜ੍ਹ ਨੂੰ। ਤੇ ਸਭ ਦੇ ਦਰਮਿਆਨ ਜਿਹੜਾ ਹੁਣ ਐਸ ਜਿਹੜਾ ਹੁਣ ਮੋਰਚਿਆਂ ਦੇ ਉੱਤੇ, ਕਿਉਂਕਿ ਦੇਖੋ ਮਹਿਮਾ ਜੀ, ਤੁਸੀਂ ਲੰਬਾ ਚਿਰ ਮੋਰਚਾ ਲਾ ਕੇ ਆਏ ਹੋ ਦਿੱਲੀ ਦੇ ਵਿੱਚ, ਤਾਂ ਤੁਸੀਂ ਇਹ ਤਾਂ ਸਮਝਦੇ ਹੋ ਮੋਰਚੇ ਦੀ ਬਰੀਕੀ ਕਿ ਕਿਵੇਂ ਇੱਕ ਮੋਰਚੇ ਨੂੰ ਲਗਾਉਣ ਦੇ ਵਿੱਚ, ਸਾਲ ਤੱਕ ਚਲਾਉਣ ਦੇ ਵਿੱਚ ਕਿੰਨੀ ਮਿਹਨਤ ਹੁੰਦੀ ਹੈ, ਤੇ ਸਾਲ ਦੀ ਮਿਹਨਤ ਅੱਜ ਚੰਦ ਮਿੰਟਾਂ ਦੇ ਵਿੱਚ ਜਿਹੜੀ ਆ ਉਹ ਖੁਸਕੀ ਪਰੇ ਹੋ ਗਈ। ਤੇ ਹੁਣ ਇਸ ਮਿਹਨਤ ਨੂੰ, ਜੇਕਰ ਸਾਲ ਦੀ ਮਿਹਨਤ ਨੂੰ ਸਾਰੇ ਬੰਦੇ ਘੰਟਾ ਘੰਟਾ ਵੀ ਜੋੜ ਕੇ ਚੱਲਣ ਤਾਂ ਉਹ ਉਦੋਂ ਹੀ ਮੁਮਕਿਨ ਹੋ ਸਕਦਾ ਹੈ ਜਦੋਂ ਤੀਹ ਚਾਲੀ ਮੋਢੇ ਇਕੱਠੇ ਹੋਣ। ਤਾਂ ਹੁਣ ਐਸਕੇਐਮ ਦਾ ਇਸ ਉੱਤੇ ਕੀ ਪ੍ਰਤੀਕਿਰਿਆ ਰਹੇਗੀ? ਕਿ ਐਸਕੇਐਮ ਮੀਟਿੰਗ ਕਰਕੇ ਕੋਈ ਅਗਲਾ ਫੈਸਲਾ ਸੁਣਾਏਗੀ?
ਵੇਖੋ ਜੀ, ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਆਗੂ ਗ੍ਰਿਫਤਾਰ ਗਏ ਕੀਤੇ ਗਏ ਨੇ, ਉਹਦੀ ਤਾਂ ਲਗਭਗ ਖਬਰ ਜਿਹੜੀ ਹੁਣੇ ਆ ਹੀ ਜਾਊਗੀ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਔਰ
ਨਹੀਂ, ਅੱਜ ਨਹੀਂ ਕੀਤੇ ਜਾ ਰਹੇ। ਮਹਿਮਾ ਜੀ, ਮਹਿਮਾ ਜੀ, ਅੱਜ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦਾ ਕਿ ਕਈ ਕਿਸਾਨ ਆਗੂਆਂ ਨੂੰ ਜਲੰਧਰ ਦੇ ਵੱਲ ਰਵਾਨਾ ਕਰ ਦਿੱਤਾ ਗਿਆ ਹੈ, ਕਈਆਂ ਨੂੰ ਸੰਗਰੂਰ ਵੱਲ ਭੇਜ ਦਿੱਤਾ ਗਿਆ ਤੇ ਕਈਆਂ ਨੂੰ ਮੋਹਾਲੀ 'ਚ ਰੱਖਿਆ ਗਿਆ ਤੇ ਹਰ ਇੱਕ ਥਾਂ ਦੇ ਉੱਤੇ ਐਸਐਮਓਜ਼ ਨੂੰ ਜਿਹੜਾ ਹੈ ਉਹ ਅਲਰਟ ਤੇ ਪਾ ਦਿੱਤਾ ਗਿਆ ਕਿ ਰਾਤ ਬਰਾਤ ਕਦੀ ਵੀ ਲੋੜ ਪੈਂਦੀ ਹੈ ਤੁਹਾਨੂੰ ਬੁਲਾ ਲਿਆ ਜਾਏਗਾ ਤੇ ਤੁਸੀਂ ਆਪਣੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਰਹੋ। ਸਾਰਿਆਂ ਨੂੰ ਖੰਡਾ ਕੇ ਪੂਰੇ ਪੰਜਾਬ ਦੇ ਵਿੱਚ ਰੱਖਿਆ ਜਾ ਰਿਹਾ ਹੈ।
ਵੇਖੋ ਜੀ, ਇਹ ਅਸੀਂ ਇਹ ਸਮਝਦੇ ਹਾਂ ਕਿ ਮੋਰਚੇ ਨੂੰ ਜਦੋਂ ਚੁੱਕਿਆ ਜਾਣਾ, ਉਸ ਤੋਂ ਬਾਅਦ ਉਹਦੇ ਤੇ ਕੋਈ ਅਗਲਾ ਐਕਸ਼ਨ ਨਾ ਕਰ ਸਕਣ, ਇਸ ਲਈ ਆਗੂਆਂ ਨੂੰ ਤਾਂ ਖੜਾਇਆ ਜਾਵੇਗਾ ਔਰ ਅਰੈਸਟ ਵੀ ਕੀਤਾ ਜਾਵੇਗਾ, ਰੱਖਿਆ ਵੀ ਜਾਵੇਗਾ। ਤਾਂ ਅਸੀਂ ਇਹ ਮੰਗ ਕਰਦੇ ਹਾਂ ਕਿ
ਹੂੰ
ਲਊਗਾ ਕਿ ਇਹਨਾਂ ਆਗੂਆਂ ਨੂੰ ਰਿਹਾ ਕੀਤਾ ਜਾਵੇ ਜਲਦੀ ਤੋਂ ਜਲਦੀ, ਔਰ ਉਸ ਤੋਂ ਬਾਅਦ ਅਗਲੀ ਜਿਹੜੀ ਰਣਨੀਤੀ ਤਾਂ ਹੀ ਉਲੀਕੀ ਜਾਵੇਗੀ ਕਿ ਜਿਹੜੇ ਉਹਨਾਂ ਦੋਵਾਂ ਮੋਰਚਿਆਂ ਦੇ ਆਗੂ ਨੇ ਉਹਨਾਂ ਨੂੰ ਵੀ ਰਿਹਾ ਕਰਕੇ ਤੇ ਮੀਟਿੰਗਾਂ ਜਿਹੜੀਆਂ ਸਾਂਝੀਆਂ ਕਰਕੇ ਉਹ ਅਗਲਾ ਫੈਸਲਾ ਕੀਤਾ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਮਹਿਮਾ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਕਿਸਾਨ ਆਗੂ ਗੁਰਮੀਤ ਸਿੰਘ ਮਹਿਮਾ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਗੱਲਬਾਤ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਪੁਲਿਸ ਦੇ ਵੱਲੋਂ ਖਨੌਰੀ ਮੋਰਚਾ ਖਾਲੀ ਕਰਵਾ ਲਿਆ ਗਿਆ ਹੈ। ਜੀ ਹਾਂ, ਖਨੌਰੀ ਮੋਰਚਾ ਪੁਲਿਸ ਦੇ ਵੱਲੋਂ ਖਾਲੀ ਕਰਵਾ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਤਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਉੱਥੇ ਚੇਤਾਵਨੀ ਕਿਸਾਨਾਂ ਨੂੰ ਜਿਹੜੀ ਆ ਦਿੱਤੀ ਗਈ ਕਿ ਤੁਸੀਂ ਤਿੰਨ ਸੌ ਤੇ ਅਸੀਂ ਤਿੰਨ ਹਜ਼ਾਰ ਆ, ਤੇ ਜੇਕਰ ਟਕਰਾਅ ਦੀ ਸਥਿਤੀ, ਅਸੀਂ ਨਹੀਂ ਚਾਹੁੰਦੇ ਕਿ ਟਕਰਾਅ ਦੀ ਸਥਿਤੀ ਬਣੇ, ਕਿਸੇ ਵੀ ਕਿਸਾਨ ਨੂੰ ਕਿਸੇ ਤਰੀਕੇ ਦੇ ਨਾਲ ਕੋਈ ਸੱਟ ਫੇਟ ਵੱਜੇ, ਤੇ ਇਸ ਕਰਕੇ ਜਿਹੜਾ ਟਕਰਾਅ ਤੋਂ ਬਚਾਅ ਰੱਖਿਆ ਜਾਵੇ। ਤੇ ਬਚਾਅ ਦੇ ਬਾਅਦ ਜਿਹੜਾ ਇੱਕ ਇੱਕਾ ਇੱਕ ਕਿਸਾਨਾਂ ਨੂੰ ਜਿਹੜਾ ਗੱਡੀਆਂ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਹੁਣ ਬੱਸਾਂ ਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਬਿਠਾ ਲਏ ਗਏ ਨੇ। ਤੇ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ ਖਨੌਰੀ ਮੋਰਚਾ ਹੁਣ ਪੁਲਿਸ ਦੇ ਵੱਲੋਂ ਖਾਲੀ ਕਰਵਾ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਇਹ ਜ਼ਿਕਰ ਵੀ ਕੀਤਾ ਗਿਆ ਕਿ ਅਸੀਂ ਕਿਸੇ ਤਰੀਕੇ ਦਾ ਬਲ ਪ੍ਰਯੋਗ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਕੋਈ ਬਲ ਪ੍ਰਯੋਗ ਕਰੀਏ, ਕਿਉਂਕਿ ਜਿਹੜੇ ਮੋਰਚਾ ਲਗਾ ਕੇ ਵੀ ਬੈਠੇ ਨੇ ਉਹ ਸਾਡੇ ਆਪਣੇ ਹੀ ਭਾਈ ਨੇ, ਉਹ ਸਾਡੇ ਆਪਣੇ ਹੀ ਬਜ਼ੁਰਗ ਨੇ, ਤੇ ਅਸੀਂ ਕਿਸੇ ਤਰੀਕੇ ਦੇ ਨਾਲ ਕੋਈ ਕਲੈਸ਼ ਜਿਹੜਾ ਉਹ ਨਹੀਂ ਚਾਹੁੰਦੇ। ਤਾਂ ਇਸ ਸਭ ਦੇ ਦਰਮਿਆਨ ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ, ਦਰਖਾਸਤ ਵੀ ਕੀਤੀ ਗਈ ਕਿ ਭਾਈ ਤੁਸੀਂ ਆਪ ਹੀ ਜਿਹੜਾ ਬੱਸਾਂ ਦੇ ਵਿੱਚ ਬੈਠ ਜਾਓ ਤਾਂ ਕਿ ਸਾਨੂੰ ਕਿਸੇ ਤਰੀਕੇ ਦੇ ਨਾਲ ਸਖਤੀ ਨਾ ਕਰਨੀ ਪਏ। ਪਰ ਚੇਤਾਵਨੀ ਇਹ ਵੀ ਦਿੱਤੀ ਗਈ ਕਿ ਇੱਕ ਸੌ ਇੱਕ ਪਰਸੈਂਟ ਕਨਫਰਮ ਹੈ ਕਿ ਕਿਸੇ ਤਰੀਕੇ ਦੇ ਨਾਲ ਕੋਈ ਰਿਆਇਤ ਨਹੀਂ ਦਿੱਤੀ ਜਾਏਗੀ ਤੇ ਮੋਰਚਾ ਖਾਲੀ ਕਰਵਾ ਲਿਆ ਜਾਏਗਾ, ਤੇ ਮੋਰਚਾ ਖਾਲੀ ਕਰਵਾ ਵੀ ਲਿਆ ਗਿਆ ਹੈ। ਤੇ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿਸਾਨਾਂ ਦਾ ਮੋਰਚਾ ਖਾਲੀ ਕਰਵਾ ਲਿਆ ਗਿਆ ਹੈ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਮੋਰਚਾ ਉਹ ਖਾਲੀ ਕਰਵਾ ਲਿਆ ਗਿਆ ਹੈ ਤੇ ਸਭ ਦੇ ਦਰਮਿਆਨ ਜਿਹੜਾ ਤਾਂ ਐਕਸ਼ਨ ਪੁਲਿਸ ਦਾ ਦੇਖਣ ਨੂੰ ਮਿਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਹੁਕਮ ਹੋਏ ਨੇ, ਹਦਾਇਤਾਂ ਨੇ ਕਿ ਮੋਰਚਾ ਖਾਲੀ ਕਰਵਾਇਆ ਜਾਵੇ ਤੇ ਅਸੀਂ ਮੋਰਚਾ ਖਾਲੀ ਵੀ ਕਰਵਾ ਲਿਆ ਗਿਆ ਗਿਆ ਹੈ। ਤੇ ਤੇ ਵੱਡੀ ਖਬਰ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਮੋਰਚਾ ਕਿਸਾਨਾਂ ਦਾ ਖਾਲੀ ਕਰਵਾ ਲਿਆ ਗਿਆ ਹੈ ਤੇ ਲਗਾਤਾਰ ਪਹਿਲਾਂ ਇੰਟਰਨੈਟ ਸੇਵਾਵਾਂ ਉੱਥੇ ਬੰਦ ਕਰ ਦਿੱਤੀਆਂ ਗਈਆਂ ਸਨ। ਇੰਟਰਨੈਟ ਸੇਵਾਵਾਂ ਬੰਦ ਕਰਨ ਤੋਂ ਬਾਅਦ ਵੱਡਾ ਪੁਲਿਸ ਦਾ ਐਕਸ਼ਨ ਉੱਥੇ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਰਾਤ ਤੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਟੁਕੜੀਆਂ ਉੱਥੇ ਭੇਜ ਦਿੱਤੀਆਂ ਗਈਆਂ ਸੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਵੱਡੀ ਗਿਣਤੀ 'ਚ ਪੁਲਿਸ ਫੋਰਸ ਖਨੌਰੀ ਬਾਰਡਰ ਦੇ ਤੇ ਸ਼ੰਭੂ ਬਾਰਡਰ ਦੇ ਆਲੇ ਦੁਆਲੇ ਖੜੀ ਦਿਖਾਈ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਕਿਸਾਨ ਮੀਟਿੰਗ ਕਰਕੇ ਇੱਥੋਂ ਕੂਚ ਕਰਦੇ ਨੇ ਆਪਣੇ ਆਪਣੇ ਮੋਰਚਿਆਂ ਦੇ ਵੱਲ, ਤਾਂ ਮੋਹਾਲੀ ਦੇ ਵਿੱਚ ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਦੋਵਾਂ ਥਾਵਾਂ ਦੀਆਂ ਸਾਂਝੀਆਂ ਕਰਾਂਗੇ, ਜਿੱਥੇ ਇੱਕ ਪਾਸੇ ਤੁਸੀਂ ਮੋਹਾਲੀ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਨੇ ਉਹ ਬੈਠੇ ਹੋਏ ਨੇ ਤੇ ਐਂਬੂਲੈਂਸ ਦੇ ਵਿੱਚ ਨੇ, ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਐਕਸ਼ਨ, ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈ। ਤੇ ਸਭ ਤੋਂ ਬਾਅਦ ਦੂਸਰੀਆਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਪੁਲਿਸ ਦੇ ਪਹੁੰਚਣ ਤੋਂ ਬਾਅਦ ਕਿਸਾਨ ਜਿਹੜਾ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਨੇ ਤੇ ਲਗਾਤਾਰ ਵਿਰੋਧ ਕਰਦੇ ਨੇ ਕਿ ਇਸ ਤਰੀਕੇ ਦੇ ਨਾਲ ਉਹਨਾਂ ਦਾ ਮੋਰਚਾ ਨਾ ਖਤਮ ਕਰਾਇਆ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੀ ਤੇ ਇੱਕ ਸੌ ਚੌਦਵਾਂ ਦਿਨ ਅੱਜ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਹੁਰੀ ਮਰਨ ਵਰਤ ਉਹਨਾਂ ਦੇ ਅੱਜ ਇੱਕ ਸੌ ਚੌਦਵੇਂ ਦਿਨ ਦੇ ਵਿੱਚ ਪਹੁੰਚ ਗਿਆ ਸੀ। ਤਾਂ ਇਸ ਸਭ ਦੇ ਦਰਮਿਆਨ ਜਿੱਥੇ ਅੱਜ ਮੋਰਚਾ ਚੱਲ ਰਿਹਾ ਸੀ, ਤਾਂ ਉੱਥੇ ਮੋਰਚਾ ਖਤਮ ਕਰਵਾ ਦਿੱਤਾ ਗਿਆ ਹੈ, ਪੁਲਿਸ ਦੇ ਵੱਲੋਂ ਮੋਰਚਾ ਖਾਲੀ ਕਰਵਾ ਦਿੱਤਾ ਗਿਆ ਹੈ। ਤਾਂ ਵੱਡਾ ਐਕਸ਼ਨ ਜਿਹੜਾ ਪੁਲਿਸ ਦਾ ਦੇਖਣ ਨੂੰ ਮਿਲਿਆ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਲਗਾਤਾਰ ਹੋ ਰਹੇ ਜਿਹੜਾ ਹੁਕਮਾਂ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਹੁਣ ਮੋਰਚਾ ਖਾਲੀ ਕਰਵਾ ਲਿਆ ਗਿਆ ਹੈ। ਤੇ ਹੁਣ ਮੋਰਚਾ ਜਿਹੜਾ ਖਾਲੀ ਕਰਵਾ ਕੇ ਪੁਲਿਸ ਦੇ ਵੱਲੋਂ ਪੂਰਾ ਐਕਸ਼ਨ ਪਲਾਨ ਕਰ ਲਿਆ ਗਿਆ ਹੈ। ਤੇ ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਨੇ, ਉਹਨਾਂ ਦੇ ਵੱਲੋਂ ਇਹ ਕਹਿ ਕੇ ਹੁਕਮ ਦਿੱਤੇ ਗਏ ਕਿ ਇੱਕ ਸੌ ਇੱਕ ਪਰਸੈਂਟ ਕਨਫਰਮ ਹੈ ਕਿ ਅਸੀਂ ਮੋਰਚਾ ਖਾਲੀ ਕਰਾਂਗੇ। ਤਾਂ ਹੁਣ ਖਨੌਰੀ ਬਾਰਡਰ ਦੇ ਉੱਤੇ ਕੀ ਮਾਹੌਲ ਹੈ, ਸਭ ਦੇ ਉੱਤੇ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਖਨੌਰੀ ਬਾਰਡਰ ਤੋਂ ਮੇਰੇ ਸਹਿਯੋਗੀ ਗੁਰਵਿੰਦਰ ਸਿੰਘ। ਗੁਰਵਿੰਦਰ ਜੀ, ਤੁਸੀਂ ਮੌਕੇ ਤੇ ਹੋ, ਤੁਸੀਂ ਸਾਰੀ ਚੀਜ਼ ਕਵਰ ਵੀ ਕਰ ਰਹੇ ਹੋ। ਇਸ ਵੇਲੇ ਦੀ ਮੌਜੂਦਾ ਸਥਿਤੀ ਕੀ ਹੈ? ਪੁਲਿਸ ਦੇ ਵੱਲੋਂ ਸਾਰੇ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ, ਨਾਲ ਲੈ ਗਈ ਹੈ ਪੁਲਿਸ?
ਜੀ ਬਿਲਕੁਲ, ਤੁਹਾਨੂੰ ਦੱਸਣਾ ਚਾਹਾਂਗੇ ਕਿ ਸਵੇਰ ਤੋਂ ਹੀ ਜਦੋਂ ਡੱਲੇਵਾਲ ਸਾਹਿਬ ਨੇ ਪਤਾ ਸੀ ਕਿ ਡੱਲੇਵਾਲ ਸਾਹਿਬ ਨੇ ਚੰਡੀਗੜ੍ਹ ਜਾਣਾ ਹੈ, ਤਾਂ ਅਠਾਈ ਮੈਂਬਰੀ ਇਹਨਾਂ ਦੀ ਕਮੇਟੀ ਹੈ, ਉਸ ਦੇ ਵਿੱਚ ਡੱਲੇਵਾਲ ਸਾਹਿਬ ਵੀ ਸ਼ਾਮਿਲ ਸਨ ਤੇ ਉਹਨਾਂ ਨੇ ਨਾਲ ਜਾਣਾ ਸੀਗਾ।
ਤਾਂ ਕਿਤੇ ਨਾ ਕਿਤੇ ਪੁਲਿਸ ਦੇ ਇਹ ਜੋ ਤਿਆਰੀ ਹੈ ਉਹ ਸਵੇਰ ਤੋਂ ਹੀ ਸ਼ੁਰੂ ਹੋ ਚੁੱਕੀ ਸੀ। ਸੰਗਰੂਰ ਦੀ ਲੱਡਾ ਕੋਠੀ ਵਿਖੇ ਜੇਕਰ ਗੱਲ ਕੀਤੀ ਜਾਵੇ ਤਾਂ ਜਿੰਨੇ ਵੀ ਅਫਸਰ ਸਾਹਿਬਾਨ ਹਨ ਉਹਨਾਂ ਨੂੰ ਉੱਥੇ ਤਾਇਨਾਤ ਕਰ ਦਿੱਤਾ ਸੀ ਸਵੇਰ ਤੋਂ ਹੀ ਲੈ ਕੇ ਸ਼ਾਮ ਤੱਕ।
ਹੂੰ
ਤਾਂ ਕਿਤੇ ਨਾ ਕਿਤੇ ਖਦਸ਼ਾ ਸੀਗਾ ਕਿ ਜੋ ਪੰਜਾਬ ਪੁਲਿਸ ਹੈ ਉੱਥੋਂ ਚੱਪੇ ਚੱਪੇ ਤੇ ਮੌਜੂਦ ਹੈ, ਲੇਕਿਨ ਕਿਸਾਨਾਂ ਨੂੰ ਜੋ ਹੈ ਉਸ ਟਾਈਮ ਨਹੀਂ ਰੋਕਿਆ ਜਾ ਰਿਹਾ ਸੀ। ਜਦੋਂ ਕਿਸਾਨ ਮੀਟਿੰਗ ਸ਼ੁਰੂ ਹੋ ਗਈ, ਉਸ ਤੋਂ ਬਾਅਦ ਜਦੋਂ ਮੋਹਾਲੀ ਤੋਂ ਨਿਕਲ ਬਾਹਰ, ਬਾਰਡਰ ਤੋਂ ਬਾਹਰ ਨਿਕਲਣ ਲੱਗੇ ਨੇ, ਤਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੀ ਜੋ ਗੱਡੀ ਹੈ, ਜੋ ਐਂਬੂਲੈਂਸ ਹੈ, ਜਿਹਨਾਂ ਵਿੱਚ ਉਹਨੂੰ ਪਾ ਕੇ ਲਿਆ ਜਾ ਰਿਹਾ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਰੋਕਿਆ ਗਿਆ।
ਹੂੰ
ਤਾਂ ਜੋ ਉਹਨਾਂ ਦੇ ਨਾਲ ਬਾਕੀ ਦੇ ਵੱਡੇ ਲੀਡਰ ਸਾਹਿਬਾਨ ਹਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ
ਤਾਂ ਕਿਤੇ ਨਾ ਕਿਤੇ ਜੋ ਪੰਜਾਬ ਦੇ ਕਿਸਾਨ ਹਨ ਜੋ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੈਂਟਰ ਗਵਰਨਮੈਂਟ ਦੇ ਖਿਲਾਫ ਧਰਨੇ ਤੇ ਬੈਠੇ ਸਨ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ, ਕਿਸਾਨਾਂ ਦਾ ਕਹਿਣਾ ਹੈ ਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਆਪਸ ਰਲੇ ਹੋਏ ਹਨ ਅਤੇ ਕਿਸਾਨੀ ਅੰਦੋਲਨ ਨੂੰ ਕਿਤੇ ਨਾ ਕਿਤੇ ਖੰਧੇੜਨ ਦੇ ਵਿੱਚ ਲੱਗੇ ਹੋਏ ਹਨ।
ਹੂੰ
ਉੱਥੇ ਗੱਲ ਕੀਤੀ ਜਾਵੇ ਖਨੌਰੀ ਬਾਰਡਰ ਦੀ, ਤਾਂ ਖਨੌਰੀ ਬਾਰਡਰ ਦੇ ਬਾਰੇ ਵੀ ਜਦੋਂ ਸ਼ਾਮ ਹੋਈ ਤਾਂ ਸ਼ਾਮ ਵੇਲੇ ਪੁਲਿਸ ਦੀਆਂ ਜੋ ਗੱਡੀਆਂ ਸਨ ਉਹ ਵੀ ਲੱਡਾ ਕੋਠੀ ਤੋਂ ਖਨੌਰੀ ਬਾਰਡਰ ਵੱਲ ਰਵਾਨਾ ਹੋ ਚੁੱਕੀਆਂ ਸਨ।
ਹੂੰ
ਤਾਂ ਕਿਸਾਨਾਂ ਨੇ ਕਿਹਾ ਕਿ ਸਾਨੂੰ ਕਿਤੇ ਨਾ ਕਿਤੇ ਇਹ ਡਰ ਹੈ ਕਿ ਕਿਸਾਨਾਂ ਦੇ ਇਸ ਧਰਨੇ ਨੂੰ, ਇਸ ਜੋ ਉਹਨਾਂ ਨੇ ਉੱਥੇ ਪੱਕਾ ਮੋਰਚਾ ਲਗਾਇਆ ਹੈ, ਇਸ ਨੂੰ ਵੀ ਉੱਥੋਂ ਖਦੇੜਿਆ ਜਾਵੇਗਾ, ਬਿਲਕੁਲ ਖਤਮ ਕੀਤਾ ਜਾਵੇਗਾ, ਕਿਉਂਕਿ ਕਿਤੇ ਨਾ ਕਿਤੇ ਅੱਜ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਵੀ ਇਹ ਬਿਆਨ ਸਾਹਮਣੇ ਆਇਆ ਹੈ ਕਿ ਜੋ ਖਨੌਰੀ ਬਾਰਡਰ ਦੇ ਉੱਪਰ ਇਹ ਧਰਨਾ ਲੱਗਿਆ ਹੋਇਆ, ਜਿਸ ਕਾਰਨ ਪੰਜਾਬ ਸਰਕਾਰ ਹੈ ਜੋ ਉਹ ਘਾਟੇ ਵਿੱਚ ਲਗਾਤਾਰ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸੈਂਟਰ ਦਾ ਸਾਥ ਦੇਣਾ ਪਿਆ ਹੈ ਤੇ ਇਹ ਸਾਰੀ ਕਾਰਵਾਈ ਕਰਨੀ ਪਈ ਹੈ।
ਹੂੰ ਹੂੰ
ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਅਸੀਂ ਸੈਂਟਰ ਸਰਕਾਰ ਦੇ ਅਗੇਂਸਟ ਹਾਂ, ਕਿਸਾਨਾਂ ਦੇ ਨਾਲ ਹਾਂ, ਲੇਕਿਨ ਕਿਸਾਨ ਆਪਣਾ ਜੋ ਧਰਨਾ ਹੈ ਉਹ ਸੈਂਟਰ ਦੇ ਖਿਲਾਫ ਕਿਤੇ ਸੈਂਟਰ ਦੇ ਪਾਸੇ ਜਾ ਕੇ ਲਗਾਉਣ, ਤਾਂ ਜੋ ਪੰਜਾਬ ਨੂੰ ਜੋ ਇਹ ਕਰੋੜਾਂ ਦਾ ਘਾਟਾ ਪੈ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨੂੰ ਵਾਅਦਾ ਕਰਕੇ ਆਈ ਸੀ ਕਿ ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਤਾਂ ਰੁਜ਼ਗਾਰ ਤਾਂ ਹੀ ਮਿਲੇਗਾ ਜੇ ਵਪਾਰ ਆਏਗਾ, ਲੇਕਿਨ ਵਪਾਰ ਹੈ ਜੋ ਅਰਬਾਂ ਖਰਬਾਂ ਦਾ ਘਾਟਾ ਪੈ ਰਿਹਾ ਉਹ ਬੰਦ ਹੈ।
ਹੂੰ ਹੂੰ
ਤਾਂ ਉਸ ਕਾਰਨ ਕਿਤੇ ਨਾ ਕਿਤੇ ਆਪਣਾ ਪੱਲਾ ਝਾੜਦੇ ਇਸ ਇਸ ਪੱਖੋਂ ਨਜ਼ਰ ਆਏ ਹਰਪਾਲ ਚੀਮਾ ਜੀ ਕਿ ਅਸੀਂ ਪੰਜਾਬ ਦੀ ਭਲਾਈ ਵਾਸਤੇ ਹੈ ਜੋ ਇਹ ਸਾਰਾ ਜੋ ਹੈ ਕੰਮ ਕੀਤਾ ਹੈ, ਤੇ ਪੁਲਿਸ ਦੀਆਂ ਜੋ ਗੱਡੀਆਂ ਹਨ ਉਹ ਕਾਫੀ ਵੱਡੀ ਗਿਣਤੀ ਵਿੱਚ ਬਾਰਡਰ ਵੱਲ ਰਵਾਨਾ ਹੋਈਆਂ।
ਗੁਰਵਿੰਦਰ ਜੀ ਗੁਰਵਿੰਦਰ ਜੀ, ਇਸ ਬਾਬਤ ਕੋਈ ਜਾਣਕਾਰੀ ਹੈ ਕਿ ਜਿਹੜੇ ਕਿਸਾਨਾਂ ਨੂੰ ਹੁਣ ਉੱਥੋਂ ਮੋਰਚੇ ਚੋਂ ਡਿਟੇਨ ਕਰ ਲਿਆ ਗਿਆ ਹੈ?
ਤਾਂ ਹੁਣ ਜੀ
ਕਿਉਂਕਿ ਤਸਵੀਰਾਂ 'ਚ ਅਸੀਂ ਸਾਫ਼ ਦੇਖ ਸਕਦੇ ਹਾਂ ਕਿ ਕਿਸਾਨਾਂ ਨੂੰ ਲੈ ਕੇ ਜਿਹੜਾ ਬੱਸਾਂ ਦੇ ਵਿੱਚ ਪਾ ਕੇ ਪੁਲਿਸ ਉੱਥੋਂ ਰਵਾਨਾ ਹੋ ਗਈ। ਉਹ ਕਿਸਾਨਾਂ ਨੂੰ ਲੈ ਕੇ ਕਿੱਥੇ ਗਏ ਨੇ? ਕੀ ਕਿਸਾਨਾਂ ਨੂੰ ਉਹਨਾਂ ਦੇ ਘਰ ਛੱਡਿਆ ਜਾ ਰਿਹਾ ਜਾਂ ਕਿਸਾਨਾਂ ਨੂੰ ਕਿਸੇ ਥਾਣੇ ਦੇ ਵਿੱਚ ਰੱਖਿਆ ਜਾ ਰਿਹਾ? ਕਿਉਂਕਿ ਮੋਹਾਲੀ ਤੋਂ ਜਿਹੜੇ ਕਿਸਾਨ ਆਗੂ ਡਿਟੇਨ ਕੀਤੇ ਨੇ, ਕਈਆਂ ਨੂੰ ਜਲੰਧਰ ਲੈ ਕੇ ਜਾਇਆ ਜਾ ਰਿਹਾ, ਕਈਆਂ ਨੂੰ ਸੰਗਰੂਰ ਸ਼ਿਫਟ ਕੀਤਾ ਜਾ ਰਿਹਾ, ਕਈਆਂ ਨੂੰ ਮੋਹਾਲੀ 'ਚ ਹੀ ਰੱਖਿਆ ਜਾ ਰਿਹਾ ਹੈ। ਤਾਂ ਜ਼ਿਲ੍ਹੇ ਜ਼ਿਲ੍ਹੇ ਜਿੱਥੇ ਜਿੱਥੇ ਭੇਜਿਆ ਜਾ ਰਿਹਾ, ਉੱਥੇ ਉੱਥੇ ਦੇ ਐਸਐਮਓਜ਼ ਐਕਟੀਵੇਟ ਕਰਤੇ ਨੇ ਕਿ ਭਾਈ ਤੁਸੀਂ ਅਲਰਟ ਹੋ ਜਾਓ, ਕਿਸੇ ਸਮੇਂ ਜੇ ਐਮਰਜੈਂਸੀ ਪੈਂਦੀ ਹੈ ਤਾਂ ਤੁਹਾਨੂੰ ਕੰਮ ਕਰਨਾ ਪਏਗਾ। ਤੇ ਇਹ ਕਿਸਾਨਾਂ ਦੇ ਬਾਬਤ ਕੋਈ ਜਾਣਕਾਰੀ ਹੈ ਤੇ ਇਸ ਦੇ ਬਾਰੇ ਵੀ ਜਾਣਕਾਰੀ ਦਿਓ, ਕਿਉਂਕਿ ਇੱਕ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਸੀ, ਕਿਸਾਨਾਂ ਨੇ ਤਾਂ ਘਰੇ ਹੀ ਬਣਾ ਲਏ ਸੀ ਖਨੌਰੀ ਬਾਰਡਰ, ਤੇ ਹੁਣ ਜਿਹੜੀਆਂ ਉੱਥੇ ਟਰੈਕਟਰ ਟਰਾਲੀਆਂ ਖੜੀਆਂ ਨੇ, ਕੀ ਪੁਲਿਸ ਨੇ ਜ਼ਬਤ ਕਰ ਲਈਆਂ ਹੈ ਜਾਂ ਫਿਰ ਪੁਲਿਸ ਦਾ ਕਹਿਣਾ ਕਿ ਕਿਸਾਨ ਉਹਨੂੰ ਵਾਪਸ ਲੈ ਜਾਣ?
ਨਹੀਂ, ਬਿਲਕੁਲ ਤੁਹਾਨੂੰ ਦੱਸਣਾ ਚਾਹਾਂਗੇ ਸਰ ਕਿ ਜਿਹੜਾ ਇਹ ਟਰਾਲੀਆਂ ਨੇ ਇੱਕੋ ਲਖਤ ਨਹੀਂ ਉਖਾੜੀਆਂ ਨੇ, ਕਿਉਂਕਿ ਵੈਲਡਿੰਗ ਕਰ ਕਰਕੇ ਉਹਨਾਂ ਨੇ ਜੋ ਹੈ ਕੜੀ ਬਾਈ ਕੜੀ ਜੋੜ ਕੇ ਉੱਥੇ ਨਾਲ ਲਗਾਈਆਂ ਹੋਈਆਂ ਹਨ। ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ, ਕਿਸਾਨਾਂ ਦੇ ਜੋ ਛੋਟੇ ਮੋਟੇ ਲੀਡਰ ਹਨ ਜਾਂ ਜੋ ਛੋਟੇ ਮੋਟੇ ਕੋਈ ਵਰਕਰ ਹਨ, ਉਹਨਾਂ ਨੂੰ ਤਾਂ ਗੱਡੀਆਂ ਸੀ ਉਹਨਾਂ ਨੇ ਵਾਪਸ ਮੋੜ ਦਿੱਤੀਆਂ ਗਈਆਂ ਸਨ, ਤੇ ਲੇਕਿਨ ਜਿਨ੍ਹਾਂ ਦੇ ਕਾਲ ਤੇ ਇਕੱਠ ਹੁੰਦਾ ਹੈ ਜਾਂ ਜਿਨ੍ਹਾਂ ਦਾ ਕੋਈ ਰੁਤਬਾ ਹੈ, ਉਹਨਾਂ ਕਿਸਾਨਾਂ ਨੂੰ ਅਲੱਗ-ਅਲੱਗ ਥਾਣੇ ਵਿੱਚ ਰੱਖਿਆ ਗਿਆ ਹੈ, ਲੇਕਿਨ ਉਹਨਾਂ ਨੂੰ ਕਿਤੇ ਮਿਲ ਨਹੀਂ ਦਿੱਤਾ ਜਾ ਰਿਹਾ। ਤੇ ਉਹਨਾਂ ਦੀ ਜੋ ਜਾਣਕਾਰੀ ਹੈ ਹਾਲੇ ਉਹ ਕਿਸੇ ਨੂੰ ਦਿੱਤੀ ਹੈ ਨਹੀਂ, ਕਿਉਂਕਿ ਜੋ ਕਿਸਾਨਾਂ ਨੇ ਉੱਥੇ ਧਰਨਾ ਲਗਾਇਆ ਹੋਇਆ ਜਾਂ ਉੱਥੇ ਕਿਸਾਨ ਵਰਕਰ ਜੋ ਉੱਥੇ ਮੌਜੂਦ ਹਨ, ਕਿਤੇ ਨਾ ਕਿਤੇ ਅੱਜ ਰਾਤ ਨੂੰ ਵੀ ਲੱਗਦਾ ਹੈ ਕਿ ਵੱਡਾ ਐਕਸ਼ਨ ਉੱਥੇ ਤੁਹਾਨੂੰ ਦੇਖਣ ਨੂੰ ਮਿਲੇਗਾ।
ਹੂੰ ਜੀ, ਬਹੁਤ ਬਹੁਤ ਧੰਨਵਾਦ ਗੁਰਵਿੰਦਰ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਖਨੌਰੀ ਬਾਰਡਰ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜਿਹੜੇ ਨੇ ਗੁਰਵਿੰਦਰ ਸਿੰਘ, ਤਾਂ ਉਹਨਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਕੀਤੀ ਗਈ ਹੈ ਕਿ ਕਿਸਾਨਾਂ ਨੂੰ ਹੁਣ ਉੱਥੋਂ ਲੈ ਕੇ ਪੁਲਿਸ ਜਿਹੜਾ ਥਾਣਿਆਂ ਦੇ ਵਿੱਚ ਚਲੀ ਗਈ ਹੈ ਤੇ ਹੁਣ ਅੱਜ ਦੀ ਰਾਤ ਹੋਰ ਵੱਡੇ ਐਕਸ਼ਨ ਜਿਹੜੇ ਨੇ ਉੱਥੇ ਹੋ ਸਕਦੇ ਨੇ। ਹਾਲਿਆ ਕਿ ਹਲੇ ਹਾਲ ਫਿਲਹਾਲ ਦੇ ਵਿੱਚ ਕੁਝ ਕਿਸਾਨ ਨੇ ਜਿਨ੍ਹਾਂ ਨੂੰ ਡਿਟੇਨ ਕਰਕੇ ਪੁਲਿਸ ਆਪਣੇ ਨਾਲ ਲੈ ਗਈ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਪੂਰਨ ਤੌਰ ਦੇ ਉੱਤੇ ਖਨੌਰੀ ਬਾਰਡਰ ਦਾ ਮੋਰਚਾ ਪੁਲਿਸ ਦੇ ਵੱਲੋਂ ਖਾਲੀ ਕਰਵਾ ਲਿਆ ਜਾਏਗਾ ਤੇ ਜਿਹੜੇ ਕਿਸਾਨ ਪਹਿਲਾਂ ਹੀ ਕਿਸਾਨ ਆਗੂ ਜਿਹੜੇ ਵੱਡੇ ਨੇ ਉਹਨਾਂ ਨੂੰ ਮੋਹਾਲੀ ਦੇ ਵਿੱਚ ਡਿਟੇਨ ਕਰ ਲਿਆ ਗਿਆ ਸੀ। ਤਾਂ ਦੋਵਾਂ ਤਸਵੀਰਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀਆਂ ਦੋਵਾਂ ਲੋਕੇਸ਼ਨਾਂ ਦੀਆਂ ਤਸਵੀਰਾਂ ਨੇ, ਮੋਹਾਲੀ ਦੀਆਂ ਵੀ, ਖਨੌਰੀ ਬਾਰਡਰ ਦੀਆਂ ਵੀ। ਇੱਕ ਮੋਹਾਲੀ ਦੀਆਂ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਉੱਤੇ ਪੁਲਿਸ ਜਿਹੜਾ ਉਹਨਾਂ ਨੂੰ ਡਿਟੇਨ ਕਰਦੀ ਹੈ, ਪੁਲਿਸ ਨੂੰ ਉਹਨਾਂ ਨੂੰ ਅਰੈਸਟ ਕਰਦੀ ਹੈ। ਤਾਂ ਉਸ ਸਮੇਂ ਤਸਵੀਰਾਂ ਤੁਸੀਂ ਦੇਖ ਵੀ ਸਕਦੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਐਂਬੂਲੈਂਸ ਦੇ ਵਿੱਚ ਪਏ ਹੋਏ ਨੇ ਤੇ ਜਦੋਂ ਦੂਸਰੇ ਬੰਨੇ ਤੋਂ ਪੁਲਿਸ ਮੁਲਾਜ਼ਮ ਭੱਜ ਕੇ ਆਉਂਦੇ ਨੇ ਤਾਂ ਇੱਕ ਟਾਈਮ ਤੇ ਸ਼ੌਕ ਜ਼ਰੂਰ ਹੁੰਦੇ ਨੇ ਜਗਜੀਤ ਸਿੰਘ ਡੱਲੇਵਾਲ, ਤੇ ਉਸ ਤੋਂ ਬਾਅਦ ਖਾਸੀ ਧੱਕਾ ਮੁੱਕੀ ਜਿਹੜੀ ਆ ਮੋਹਾਲੀ ਦੇ ਵਿੱਚ ਵੀ ਪੁਲਿਸ ਮੁਲਾਜ਼ਮਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤੇ ਉੱਥੇ ਹੀ ਦੂਸਰੀ ਤਸਵੀਰ ਖਨੌਰੀ ਬਾਰਡਰ ਤੋਂ ਹੈ, ਉਸ ਸਮੇਂ ਦੀ ਹੈ ਜਦੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜਾ ਨੇ ਧਰਨੇ ਤੇ ਬੈਠੇ ਨੇ, ਜਦੋਂ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਉੱਥੇ ਪਹੁੰਚ ਜਾਂਦੇ ਨੇ। ਤਿੰਨ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜਾ ਨੇ ਇਸ ਵੇਲੇ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਨੇ ਤੇ ਕਿਸਾਨਾਂ ਦੀ ਗਿਣਤੀ ਤਿੰਨ ਸੌ ਦੇ ਕਰੀਬ ਦੱਸੀ ਜਾ ਰਹੀ ਹੈ। ਤੇ ਸਭ ਦੇ ਦਰਮਿਆਨ ਹੁਣ ਮੋਰਚਾ ਖਾਲੀ ਕਰਵਾਉਣ ਦੇ ਵੱਲ ਵੱਧ ਗਏ ਨੇ। ਡੀਆਈਜੀ ਮਨਦੀਪ ਸਿੰਘ ਸਿੱਧੂ ਖੁਦ ਖਨੌਰੀ ਬਾਰਡਰ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਕਹੀਏ ਤਾਂ ਅਪੀਲ ਵੀ ਕੀਤੀ ਗਈ ਹੈ ਤੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਅਸੀਂ ਉਹਨਾਂ ਦੇ ਉੱਤੇ ਖਾਸ ਨਿਗਾਹ ਰੱਖੀ ਬੈਠੇ ਹਾਂ, ਉਹਨਾਂ ਦੀ ਖਾਸ ਤਫਤੀਸ਼ ਕਰਾਂਗੇ। ਤੇ ਨਾਲ ਦੀ ਨਾਲ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਅਸੀਂ ਇੱਕ ਸੌ ਇੱਕ ਪਰਸੈਂਟ ਸ਼ੋਰ ਹਾਂ ਕਿ ਅਸੀਂ ਤੁਹਾਡਾ ਮੋਰਚਾ ਖਾਲੀ ਕਰਾਵਾਂਗੇ, ਪਰ ਅਸੀਂ ਕਿਸੇ ਤਰੀਕੇ ਦੇ ਨਾਲ ਟਕਰਾਅ ਦੀ ਸਥਿਤੀ ਨਹੀਂ ਚਾਹੁੰਦੇ, ਅਸੀਂ ਕਿਸੇ ਤਰੀਕੇ ਨਾਲ ਬਲ ਪ੍ਰਯੋਗ ਨਹੀਂ ਕਰਨਾ ਚਾਹੁੰਦੇ। ਬੱਸਾਂ ਖੜੀਆਂ ਨੇ, ਬੱਸਾਂ 'ਚ ਬਹਿ ਜਾਓ ਤੇ ਅਸੀਂ ਮੋਰਚਾ ਸ਼ਾਂਤਮਈ ਖਾਲੀ ਕਰਵਾਉਣਾ, ਕਿਉਂਕਿ ਜਿਹੜੇ ਸਾਹਮਣੇ ਅੰਦੋਲਨ ਕਰ ਵੀ ਰਹੇ ਨੇ ਇਹ ਸਾਡੇ ਪਰਿਵਾਰਕ ਮੈਂਬਰ ਨੇ, ਸਾਡੇ ਹੀ ਜੀ ਨੇ, ਸਾਡੇ ਆਪਣੇ ਨੇ, ਕੋਈ ਬਾਪੂ ਦੀ ਉਮਰ ਦਾ, ਕੋਈ ਹਮ ਉਮਰ ਦਾ, ਸਾਡੇ ਹੀ ਭਰਾ ਨੇ ਤੇ ਅਸੀਂ ਕਿਸੇ ਨਾਲ ਟਕਰਾਅ ਜਿਹੜਾ ਉਹ ਨਹੀਂ ਚਾਹੁੰਦੇ। ਤੇ ਸਭ ਦੇ ਦਰਮਿਆਨ ਹੁਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਦਾ ਬਿਆਨ ਵੀ ਸਾਹਮਣੇ ਆਇਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹਨਾਂ ਦਾ ਬਿਆਨ ਸੁਣ ਲੈਂਦੇ ਹਾਂ।
ਦੇਖੋ, ਜੋ ਤਿੰਨ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਦੋਂ ਦੇਸ਼ ਦੇ ਕਿਸਾਨਾਂ ਦੇ ਖਿਲਾਫ ਬਣਾਏ ਤਾਂ ਇੱਕ ਵੱਡਾ ਅੰਦੋਲਨ ਦੇਸ਼ ਛਿੜਿਆ।
ਔਰ ਸਾਰੇ ਕਿਸਾਨ, ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ ਦਿੱਲੀ ਤੇ ਜਾ ਕੇ ਧਰਨੇ ਤੇ ਬੈਠੇ। ਉਸ ਸਮੇਂ ਪੰਜਾਬ ਦੇ ਲੋਕਾਂ ਨੇ, aam aadmi party ਨੇ ਔਰ ਪੰਜਾਬ ਸਰਕਾਰ ਨੇ ਡਟ ਕੇ ਕਿਸਾਨ ਦਾ ਸਾਥ ਦਿੱਤਾ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਲੜਾਈ ਆ, ਉਹ ਕੇਂਦਰ ਸਰਕਾਰ ਦੇ ਨਾਲ ਆ। ਕਿਸਾਨਾਂ ਦੀ ਲੜਾਈ ਕੇਂਦਰ ਸਰਕਾਰ ਦੇ ਨਾਲ ਆ ਔਰ ਪੰਜਾਬ ਦੀਆਂ ਦੋ ਲਾਈਫ ਲਾਈਨਾਂ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦਾ ਬਹੁਤ ਵੱਡਾ ਵਪਾਰ ਚੱਲਦਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਖਨੌਰੀ ਬਾਰਡਰ ਦੀ, ਸ਼ੰਭੂ ਬਾਰਡਰ ਦੀ, ਉਹਨੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਪੰਜਾਬ ਦਾ ਵਪਾਰ ਜਿਹੜਾ, ਉਹਨੇ ਪੰਜਾਬ ਦੇ ਵਪਾਰ ਨੂੰ ਬਹੁਤ ਵੱਡੀ ਸੱਟ ਵੱਜੀ ਆ। ਔਰ ਦੂਜੇ ਪਾਸੇ ਅਸੀਂ aam aadmi party ਜਿਹੜੀ ਕਮਿਟਡ ਆ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ, ਪੰਜਾਬ ਦੇ ਨੌਜਵਾਨ ਨੂੰ ਕਿਵੇਂ ਰੋਜ਼ਗਾਰ ਦੇਣਾਗਾ, ਰੋਜ਼ਗਾਰ ਤਾਂ ਮਿਲੂਗਾ ਜੇ ਵਪਾਰ ਚੱਲੂਗਾ। ਸੋ ਵਪਾਰ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ। ਸੋ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਇਹ ਜਿਹੜੀ ਅੱਜ ਦੀ ਕਾਰਵਾਈ ਹੋਈ ਹੈ, ਕਿਉਂਕਿ ਅਸੀਂ ਬਾਰ-ਬਾਰ ਕਿਸਾਨ ਨੇਤਾਵਾਂ ਨੂੰ ਇਹ ਸਮਝਾ ਰਹੇ ਹਾਂਗੇ ਕਿ ਤੁਹਾਡੀ ਲੜਾਈ ਸੈਂਟਰ ਸਰਕਾਰ ਦੇ ਨਾਲ ਆ, ਤੁਸੀਂ ਕੇਂਦਰ ਸਰਕਾਰ ਦੇ ਨਾਲ ਲੜਾਈ ਲੜ ਕੇ ਲੜਨੀ ਲੜੋ, ਅਸੀਂ ਤੁਹਾਡੇ ਨਾਲ ਆ। ਤੁਸੀਂ ਸਾਡਾ ਪੰਜਾਬ ਦਾ ਬਾਰਡਰ ਰੋਕ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਰਹੇ ਹੋ। ਦੂਸਰਾ, ਅੱਜ ਅਸੀਂ ਇੱਕ ਸਰਕਾਰ ਜਿਹੜੀ ਵੱਡੀ ਜੰਗ ਲੜ ਰਹੀ ਹੈ ਨਸ਼ਿਆਂ ਦੇ ਖਿਲਾਫ। ਜੇ ਨਸ਼ੇ ਤਾਂ ਤਾਂ ਖਤਮ ਹੋਣਗੇ ਜੇਕਰ ਅਸੀਂ ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਦੇ ਪਾਵਾਂਗੇ। ਰੁਜ਼ਗਾਰ ਤਾਂ ਦੇ ਪਾਵਾਂਗੇ ਜੇਕਰ ਪੰਜਾਬ 'ਚ ਉਦਯੋਗ ਆਊਗਾ, ਵਪਾਰ ਹੋਊਗਾ। ਸੋ ਮੈਂ ਸਮਝਦਾ ਅਸੀਂ ਅੱਜ ਵੀ ਪੰਜਾਬ ਸਰਕਾਰ ਅੱਜ ਵੀ ਪੰਜਾਬ ਦੇ ਕਿਸਾਨ ਦੇ ਨਾਲ ਆ। ਅੱਜ ਵੀ ਅਸੀਂ ਸਾਡੇ ਤਿੰਨ ਮੰਤਰੀ ਸਾਹਿਬਾਨ ਉਸ ਮੀਟਿੰਗ 'ਚ ਬੈਠੇ, ਜਿਸ ਮੀਟਿੰਗ ਦੇ ਅੰਦਰ ਪੰਜਾਬ ਦੇ ਕਿਸਾਨਾਂ ਨੇ ਆਪਣਾ ਪੱਖ ਜਿਹੜਾ ਸੈਂਟਰ ਸਰਕਾਰ ਦੇ ਸਾਹਮਣੇ ਰੱਖਿਆ। ਸੋ ਅਸੀਂ ਜਿਹੜੀਆਂ ਸੈਂਟਰ ਦੇ ਖਿਲਾਫ ਮੰਗਾਂ ਨੇਗੀਆਂ, ਉਹਨਾਂ ਦੇ ਲਈ ਕਿਸਾਨ ਦਾ ਹਮੇਸ਼ਾ ਸਾਥ ਦਿੰਦੇ ਹਾਂ, ਪਹਿਲਾਂ ਵੀ ਸਾਥ ਦਿੰਦੇ ਹਾਂ, ਅੱਜ ਵੀ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ। ਦੇਖੋ, ਜਦੋਂ ਤਿੰਨ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਦੋਂ ਦੇਸ਼ ਦੇ ਕਿਸਾਨਾਂ ਦੇ ਖਿਲਾਫ ਬਣਾਏ ਤਾਂ ਇੱਕ ਵੱਡਾ ਅੰਦੋਲਨ ਦੇਸ਼ 'ਚ ਛਿੜਿਆ ਔਰ ਸਾਰੇ ਕਿਸਾਨ।